ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ। ਸੋਨੇ ਵਰਗਾ ਝੋਨਾ ਜਿਹੜਾ ਸਾਡਾ, ਉਹ ਮੰਡੀਆਂ ਦੇ ਵਿੱਚ ਪਿਆ ਹੈ ਤੇ ਉਹਦੀ ਕੋਈ ਭਰਪਾਈ ਨਹੀਂ, ਕੋਈ ਚੱਕਦਾ ਨਹੀਂ ਹੈ, ਕੋਈ ਬੋਲੀ ਨਹੀਂ ਹੋ ਰਹੀ। ਮਹੀਨੇ ਮਹੀਨੇ ਤੋਂ ਕਿਸਾਨ ਹੈ ਜਿਹੜੇ ਇੱਥੇ, ਅੱਜ ਮੈਂ ਗਿੱਦੜਬਾਹੇ ਚ ਆਇਆ, ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਾਗੋ ਭਗਵੰਤ ਮਾਨ ਜੀ, ਤੁਸੀਂ ਦਾਰੂ ਪੀ ਕੇ ਪਏ ਰਹਿੰਦੇ ਧੁੱਤ। ਕਿਸਾਨ ਦੀ ਕੋਈ ਸਾਰ ਨਹੀਂ ਲੈਂਦਾ, ਮਜ਼ਦੂਰ ਦੀ ਕੋਈ ਸਾਰ ਨਹੀਂ ਲੈਂਦਾ। ਜਾਣ ਬੁੱਝ ਕੇ ਤੁਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰ ਰਹੇ ਹੋ। ਇਹ ਖਮਿਆਜਾ ਤੁਹਾਨੂੰ ਦੋਵੇਂ ਸਰਕਾਰਾਂ ਨੂੰ ਭੁਗਤਣਾ ਪਏਗਾ।
ਧੰਨਵਾਦ। ਗਿੱਦੜਬਾਹਾ ਦੇ ਚੁਣਾਵਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਸਮਰਥਨ ਕਰਨ ਆਏ ਹੋਏ ਹੋ ਅੱਜ ਰਾਜਾ ਵੜਿੰਗ।
ਆਪਾਂ ਮੰਡੀ ਦੀ ਗੱਲ ਰੱਖੀਏ, ਫਿਰ ਬਾਅਦ ਚ ਅੱਗੇ ਕਰ ਲਾਂਗੇ। ਧੰਨਵਾਦ। ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ। ਸੋਨੇ ਵਰਗਾ ਝੋਨਾ ਜਿਹੜਾ ਸਾਡਾ, ਉਹ ਮੰਡੀਆਂ ਦੇ ਵਿੱਚ ਪਿਆ ਹੈ ਤੇ ਉਹਦੀ ਕੋਈ ਭਰਪਾਈ ਨਹੀਂ, ਕੋਈ ਚੱਕਦਾ ਨਹੀਂ ਹੈ, ਕੋਈ ਬੋਲੀ ਨਹੀਂ ਹੋ ਰਹੀ। ਮਹੀਨੇ ਮਹੀਨੇ ਤੋਂ ਕਿਸਾਨ ਹੈ ਜਿਹੜੇ ਇੱਥੇ, ਅੱਜ ਮੈਂ ਗਿੱਦੜਬਾਹੇ ਚ ਆਇਆ, ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਾਗੋ ਭਗਵੰਤ ਮਾਨ ਜੀ, ਤੁਸੀਂ ਦਾਰੂ ਪੀ ਕੇ ਪਏ ਰਹਿੰਦੇ ਧੁੱਤ। ਕਿਸਾਨ ਦੀ ਕੋਈ ਸਾਰ ਨਹੀਂ ਲੈਂਦਾ, ਮਜ਼ਦੂਰ ਦੀ ਕੋਈ ਸਾਰ ਨਹੀਂ ਲੈਂਦਾ। ਜਾਣ ਬੁੱਝ ਕੇ ਤੁਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰ ਰਹੇ ਹੋ। ਇਹ ਖਮਿਆਜਾ ਤੁਹਾਨੂੰ ਦੋਵੇਂ ਸਰਕਾਰਾਂ ਨੂੰ ਭੁਗਤਣਾ ਪਏਗਾ।
ਧੰਨਵਾਦ। ਗਿੱਦੜਬਾਹਾ ਦੇ ਚੁਣਾਵਾਂ ਨੂੰ ਕਿਵੇਂ ਦੇਖਦੇ ਹੋ? ਤੁਸੀਂ ਸਮਰਥਨ ਕਰਨ ਆਏ ਹੋਏ ਹੋ ਅੱਜ ਰਾਜਾ ਵੜਿੰਗ।
ਆਪਾਂ ਮੰਡੀ ਦੀ ਗੱਲ ਰੱਖੀਏ, ਫਿਰ ਬਾਅਦ ਚ ਅੱਗੇ ਕਰ ਲਾਂਗੇ। ਧੰਨਵਾਦ। ਸਾਡਾ ਕਿਸਾਨ ਮੰਡੀਆਂ ਦੇ ਵਿੱਚ ਰੁਲ ਰਿਹਾ ਹੈ। ਸੋਨੇ ਵਰਗਾ ਝੋਨਾ ਜਿਹੜਾ ਸਾਡਾ, ਉਹ ਮੰਡੀਆਂ ਦੇ ਵਿੱਚ ਪਿਆ ਹੈ ਤੇ ਉਹਦੀ ਕੋਈ ਭਰਪਾਈ ਨਹੀਂ, ਕੋਈ ਚੱਕਦਾ ਨਹੀਂ ਹੈ, ਕੋਈ ਬੋਲੀ ਨਹੀਂ ਹੋ ਰਹੀ। ਮਹੀਨੇ ਮਹੀਨੇ ਤੋਂ ਕਿਸਾਨ ਹੈ ਜਿਹੜੇ ਇੱਥੇ, ਅੱਜ ਮੈਂ ਗਿੱਦੜਬਾਹੇ ਚ ਆਇਆ, ਇੱਥੇ ਮੰਡੀਆਂ ਦੇ ਵਿੱਚ ਰੁਲ ਰਹੇ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਜਾਗੋ ਭਗਵੰਤ ਮਾਨ ਜੀ, ਤੁਸੀਂ ਦਾਰੂ ਪੀ ਕੇ ਪਏ ਰਹਿੰਦੇ ਧੁੱਤ। ਕਿਸਾਨ ਦੀ ਕੋਈ ਸਾਰ ਨਹੀਂ ਲੈਂਦਾ, ਮਜ਼ਦੂਰ ਦੀ ਕੋਈ ਸਾਰ ਨਹੀਂ ਲੈਂਦਾ। ਜਾਣ ਬੁੱਝ ਕੇ ਤੁਸੀਂ ਪੰਜਾਬ ਦੀ ਕਿਸਾਨੀ ਨੂੰ ਬਰਬਾਦ ਕਰ ਰਹੇ ਹੋ। ਇਹ ਖਮਿਆਜਾ ਤੁਹਾਨੂੰ ਦੋਵੇਂ ਸਰਕਾਰਾਂ ਨੂੰ ਭੁਗਤਣਾ ਪਏਗਾ। ਧੰਨਵਾਦ।